ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਆ, ਹਰ ਦੋ ਨੂਨ, ਵੀ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਦੋ ਨੰਨੇ ਹੁੰਦੇ ਆ। ਹਰ ਦੋ ਨੂਨ ਪਾਕਸ਼ ਨਾਈਮੋ ਨਸੀਰ। ਕਹਿੰਦੇ ਵੀ ਪਹਿਲਾ ਜਿਹੜਾ ਨੰਨਾ ਅੱਖਰ ਆ, ਇਹਦਾ ਅਰਥ ਹੈ ਨਾਈਮੋ। ਨਾਈਮੋ ਦਾ ਅਰਥ ਆ ਨਿਆਮਤਾਂ ਵੰਡਣ ਵਾਲਾ। ਵੀ ਜਿਹੜਾ ਬੰਦਾ ਗੁਰੂ ਨਾਨਕ ਦੇ ਦਰ ਦੇ ਉੱਤੇ ਆ ਕੇ ਇਹ ਗੱਲ ਆਖਦਾ ਵੀ ਮਹਾਰਾਜ ਮੇਰੇ ਜੀਵਨ ਵਿੱਚ ਬਹੁਤ ਵੱਡੀ ਟੁੱਟ ਹੈ, ਤੁਸੀਂ ਦਇਆ ਕਰੋ, ਤੇ ਗੁਰੂ ਨਾਨਕ ਪਾਤਸ਼ਾਹ ਟੁੱਟ ਕੇ ਉਹਦੀ ਝੋਲੀ ਦਾਤਾਂ ਦੇ ਨਾਲ ਭਰ ਦਿੰਦੇ ਆ, ਨਿਆਮਤਾਂ ਨਾਲ ਭਰ ਦਿੰਦੇ ਆ, ਬਖਸ਼ਿਸ਼ਾਂ ਦੇ ਨਾਲ ਭਰ ਦਿੰਦੇ ਆ। ਫਿਰ ਕਹਿੰਦੇ ਆ ਵੀ ਉਹਦੇ ਤੋਂ ਬਾਅਦ, ਨੰਨੇ ਤੋਂ ਬਾਅਦ ਕੰਨਾ, ਅਲਿਫ ਮੈਂ ਅਹਦ। ਇਹਦਾ ਮਤਲਬ ਇਹ ਆ ਵੀ ਗੁਰੂ ਨਾਨਕ ਪਾਤਸ਼ਾਹ ਕੱਲੀ ਨਿਆਮਤਾਂ ਵੰਡਣ ਵਾਲੇ ਹੀ ਨਹੀਂ, ਗੁਰੂ ਨਾਨਕ ਪਾਤਸ਼ਾਹ ਇੱਕ ਦੇ ਪੁਜਾਰੀ ਆ, ਇੱਕ ਰੱਬ ਨੂੰ ਮੰਨਣ ਵਾਲੇ ਆ। ਜਿਹੜਾ ਬੰਦਾ ਗੁਰੂ ਨਾਨਕ ਸਾਹਿਬ ਦੇ ਦਰ ਤੇ ਆਉਂਦਾ, ਉਸ ਬੰਦੇ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਇੱਕ ਰੱਬ ਨਾਲ ਜੋੜ ਦਿੰਦੇ ਆ। ਫਿਰ ਉਹਦੇ ਤੋਂ ਬਾਅਦ ਆ ਗਿਆ ਦੂਸਰਾ ਨੰਨਾ, ਨਾਈਮੋ ਨਸੀਰ। ਦੂਸਰੇ ਨੰਨੇ ਦਾ ਅਰਥ ਆ ਜੀ ਨਸੀਰ। ਇੰਜ ਆਖੀਏ ਵੀ ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਨ ਵਾਲਾ, ਜਿਨ੍ਹਾਂ ਨੂੰ ਦੁਨੀਆ 'ਚ ਕੋਈ ਰਾਹ ਨਹੀਂ ਸੁੱਝਦਾ ਵੀ ਮਹਾਰਾਜ ਕਿੱਥੇ ਜਾਈਏ, ਕੀ ਕਰੀਏ, ਸਾਡੇ ਡਿੱਗਿਆਂ ਦੀ ਕੋਈ ਬਾਂਹ ਨਹੀਂ ਫੜਦਾ, ਕੋਈ ਮਦਦ ਨਹੀਂ ਕਰਦਾ। ਨਾਸੀਰ ਸ਼ਬਦ ਦਾ ਅਰਥ ਆ ਬਖਸ਼ਿਸ਼ ਕਰਨ ਵਾਲਾ, ਮਦਦਗਾਰ, ਮਦਦ ਕਰਨ ਵਾਲਾ, ਬਾਂਹ ਫੜਨ ਵਾਲਾ। ਕਹਿੰਦੇ ਉਹ ਭਲਿਆ ਤੂੰ ਗੁਰੂ ਨਾਨਕ ਦੇ ਦਰ ਤੇ ਆ ਜਾਈਂ, ਜਿਹਦੀ ਬਾਂਹ ਕੋਈ ਵੀ ਦੁਨੀਆ 'ਚ ਨਹੀਂ ਨਾਲ ਫੜਦਾ, ਉਹਦੀ ਬਾਂਹ, ਉਹਦੀ ਮਦਦ ਗੁਰੂ ਨਾਨਕ ਪਾਤਸ਼ਾਹ ਕਰਦੇ ਆ, ਉਹਦੀ ਬਾਂਹ ਗੁਰੂ ਨਾਨਕ ਫੜਦਾ ਹੈ। ਇਹ ਦੂਸਰੇ ਨੰਨੇ ਦਾ ਅਰਥ ਆ ਜੀ। ਤੇ ਅਖੀਰ ਵਿੱਚ ਆਉਂਦਾ ਅਲਿਫ ਮੈਂ ਅਹਦ, ਕਾਫ ਆਖਿਰ ਰਾ ਕਬੀਰ। ਕਬੀਰ, ਭਾਈ ਨੰਦ ਲਾਲ ਸਾਹਿਬ ਕਹਿੰਦੇ ਆ ਗੁਰੂ ਨਾਨਕ ਪਾਤਸ਼ਾਹ ਕਬੀਰ ਆ। ਕਬੀਰ ਦਾ ਅਰਥ ਇਹ ਨਹੀਂ ਵੀ ਬਾਬਾ ਕਬੀਰ ਸਾਹਿਬ, ਕਬੀਰ ਦਾ ਅਰਥ ਹੁੰਦਾ ਵੱਡਾ। ਕਹਿੰਦਾ ਉਹ ਦੁਨੀਆ ਦੇ ਲੋਕੋ, ਗੁਰੂ ਨਾਨਕ ਸਾਹਿਬ ਤੋਂ ਵੱਡਾ ਕੋਈ ਦੁਨੀਆ 'ਚ ਹੈ ਹੀ ਨਹੀਂ। ਗੁਰੂ ਨਾਨਕ ਸਭ ਤੋਂ ਵੱਡੇ ਆ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਆਖੋ ਸਤਨਾਮ ਸ੍ਰੀ ਵਾਹਿਗੁਰੂ।